ਸਤਿ ਸ੍ਰੀ ਅਕਾਲ ਜੀ। ਆਸਟ੍ਰੇਲੀਅਨ ਸਿੱਖ ਖੇਡਾਂ ਸੈਂਤੀਵੀਂ ਵਾਰ ਜਿਹੜੀਆਂ ਸਿਡਨੀ ਦੇ ਵਿੱਚ ਹੋ ਰਹੀਆਂ ਨੇ। ਇਸ ਵਕਤ ਅਸੀਂ ਐਥਲੈਟਿਕਸ ਜਿਹੜਾ ਗਰਾਊਂਡ ਦੇ ਵਿੱਚ ਖੜੇ ਹੋਏ ਆ। ਸੌ ਮੀਟਰ ਬੱਚਿਆਂ ਦੀਆਂ ਗੇਮਸ ਆ, ਜਿਹੜੀਆਂ ਰੇਸਾਂ ਨੇ, ਉਹ ਹੋਣ ਲੱਗੀਆਂ ਨੇ। ਸੌ ਮੀਟਰ ਰੇਸ ਬੱਚਿਆਂ ਦੀ। ਅ, ਇਸ ਤੋਂ ਬਾਅਦ ਤੁਹਾਨੂੰ ਦਿਖਾਵਾਂਗੇ। ਅਸੀਂ ਪ੍ਰਬੰਧਕਾਂ ਨਾਲ ਗੱਲਬਾਤ ਵੀ ਕਰਾਂਗੇ, ਗੁਰਸ਼ੇਰ ਸਿੰਘ ਜੀ ਔਰ ਮਨਪ੍ਰੀਤ ਭਾਜੀ ਹੁਣੀ ਸਾਰੇ, ਔਰ ਉਹਨਾਂ ਦੇ ਨਾਲ ਅਸੀਂ ਗੱਲਬਾਤ ਦਾ ਸਿਲਸਿਲਾ ਰੱਖਾਂਗੇ, ਜਾਣਾਂਗੇ ਕਿ ਕਿੰਨੀਆਂ ਕੁ ਟੀਮਾਂ ਨੇ। ਮੈਂ ਦਿਖਾਊਂਗਾ ਇੱਕ ਵਾਰੀ ਕਿ ਕਿੰਨਾ ਉਤਸ਼ਾਹ ਹੈ ਬੱਚਿਆਂ ਦੇ ਵਿੱਚ। ਤੁਸੀਂ ਵੇਖ ਸਕਦੇ ਹੋ ਕਿ ਸੌ ਮੀਟਰ ਦੀ ਜਿਹੜੀ ਰੇਸ ਆ ਬੱਚਿਆਂ ਦੀ, ਉਹ ਚੱਲ ਰਹੀ ਹੈ ਇਸ ਵਕਤ। ਔਰ ਭੱਜ ਕੇ ਸਿੰਘਾ, ਬਹੁਤ ਵਧੀਆ, ਸ਼ਾਬਾਸ਼। ਲਓ ਜੀ, ਨੰਬਰ ਚਾਲੀ ਦੀ ਜਰਸੀ ਵਾਲਾ ਪਹਿਲੇ ਨੰਬਰ ਤੇ ਤੇ ਸਰਦਾਰ ਸਾਹਿਬ ਤੀਜੇ ਨੰਬਰ ਤੇ। ਸਾਡੇ ਨਾਲ ਸਾਡੀ ਹੋਸਟ ਹਿਨਾ ਵੀ ਪਹੁੰਚੀ ਹੈ ਮੈਲਬਨ ਤੋਂ, ਗੱਲਬਾਤ ਕਰਾਂਗੇ। ਹਿਨਾ, ਸਭ ਤੋਂ ਪਹਿਲਾਂ ਤਾਂ ਮੁਬਾਰਕਾਂ ਕਿ ਤੁਸੀਂ ਹਿੱਸਾ ਬਣੇ ਹੋ ਪੰਜਾਬ ਟੀਵੀ ਦਾ, ਨਾਲ ਮੁਬਾਰਕਾਂ ਕਿ ਤੁਸੀਂ ਸਿੱਖ ਖੇਡਾਂ ਦੇ ਵਿੱਚ ਇੱਥੇ ਪਹੁੰਚੇ ਹੋ। ਅਮ, ਕਿਵੇਂ ਦਾ ਪ੍ਰਬੰਧ ਲੱਗ ਰਿਹਾ? ਪਹਿਲਾਂ ਕਦੀ ਇਸ ਪੈਮਾਨੇ ਦੇ ਉੱਪਰ ਇੰਨੀ ਕਮਿਊਨਿਟੀ ਇੱਕ ਛੱਤ ਥੱਲੇ ਵੇਖੀ ਹੈ, ਇੱਕ ਗਰਾਊਂਡ 'ਚ ਦੇਖੀ ਆ? ਸਾਰਾ ਓਵਰਆਲ ਕਿਵੇਂ ਲੱਗ ਰਿਹਾ?
ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੇ ਬਹੁਤ ਅੱਛਾ ਪ੍ਰੋਗਰਾਮ ਹੈ। ਜਦੋਂ ਅਸੀਂ ਸਵੇਰ ਪਹੁੰਚੇ ਹਾਂ ਚਾਰ ਵਜੇ, ਕੱਲ ਆਏ ਹਾਂ ਮੈਲਬਨ ਤੋਂ। ਬਾਕੀ ਸਾਰੀ ਕਮਿਊਨਿਟੀ ਨੂੰ ਦੇਖ ਕੇ ਲੱਗ ਹੀ ਨਹੀਂ ਰਿਹਾ ਕਿ ਅਸੀਂ ਆਪਣੀ ਕੰਟਰੀ ਤੋਂ ਕਿਤੇ ਬਾਹਰ ਆ। ਪੂਰਾ ਇੰਡੀਆ ਬਣਿਆ ਪਿਆ ਹੈਗਾ ਇੱਥੇ। ਬਸ ਇੱਕ ਪ੍ਰੋਬਲਮ ਹੈ ਕਿ ਪਲੀਜ਼ ਇੱਥੇ ਨੈਟਵਰਕ ਦਾ ਬਹੁਤ ਇਸ਼ੂ ਹੈ ਤੇ ਥੋੜਾ ਕਮਿਊਨੀਕੇਸ਼ਨ ਦੀ ਪ੍ਰੋਬਲਮ ਹੋ ਰਹੀ ਹੈ, ਕਿਉਂਕਿ ਕਿਸੇ ਨੇ ਕਿਸੇ ਨੂੰ ਮਿਲਣਾ ਹੈ ਤੇ ਉਹ ਬਹੁਤ ਜ਼ਰੂਰੀ ਹੈ ਕਿ ਕਿਸ ਤਰ੍ਹਾਂ ਕਮਿਊਨੀਕੇਟ ਕਰਨਾ ਆ। ਤੇ ਪਲੀਜ਼ ਪਹਿਲਾਂ ਹੀ ਮੈਸੇਜ ਕਨਵੇ ਕਰ ਦਿਓ ਇੱਕ ਦੂਜੇ ਨੂੰ ਜਿੱਥੇ ਨੈਟਵਰਕ ਹੈ, ਤਾਂ ਕਿ ਤੁਸੀਂ ਰੀਚ ਕਰ ਸਕੋ ਇੱਕ ਦੂਸਰੇ ਨੂੰ। ਬਾਕੀ ਬਹੁਤ ਅੱਛੀ ਫੂਡਸ ਦੇ ਲਈ ਸਟਾਲਸ ਲੱਗੇ ਹੈ, ਕੁਝ ਬਾਏ ਕਰਨਾ, ਉਹਦੇ ਵਾਸਤੇ ਬਹੁਤ ਅੱਛਾ ਬੰਦੋਬਸਤ ਕੀਤਾ ਹੋਇਆ ਤੇ overall it's like really enjoying it. Thank you so much.
So Hina Punjab T V ਦੇ ਵੱਲੋਂ ਹੋਸਟ ਨੇ। ਅ, ਇੱਥੇ ਬਹੁਤ ਸਾਰੀਆਂ ਚੀਜ਼ਾਂ ਜਿੱਥੇ ਸਾਨੂੰ ਲੱਗੇਗਾ ਕਿ ਇਹਨਾਂ ਦਾ ਗੱਲ ਕਰਨਾ ਬਣਦਾ, ਤਾਂ ਡੈਫੀਨਿਟਲੀ ਤੁਹਾਡੇ ਰੂਬਰੂ ਇਹ ਆਪਣੇ ਵਿਚਾਰ ਆ ਜਿਹੜੇ ਉਹ ਰੱਖਣਗੇ ਉਹਨਾਂ ਦੇ ਜ਼ਰੀਏ। ਸੋ ਆਪਾਂ ਥਰੂ ਆਊਟ ਇਸੇ ਤਰ੍ਹਾਂ ਜਾਰੀ ਰੱਖਾਂਗੇ ਗੱਲਬਾਤ, ਪ੍ਰਬੰਧਕਾਂ ਦੇ ਨਾਲ ਵੀ ਜਿਹੜੀ ਆਪਾਂ ਗੱਲਬਾਤ ਆ ਉਹ ਹੁਣੇ ਤੁਹਾਡੇ ਰੂਬਰੂ ਲੈ ਕੇ ਆਉਣੇ ਆ। ਜੁੜੇ ਰਹੋ ਇਸੇ ਤਰ੍ਹਾਂ ਪੰਜਾਬ ਟੀਵੀ ਦੇ ਨਾਲ। ਸਤਿ ਸ਼੍ਰੀ ਅਕਾਲ।
ਬਿਲਕੁਲ ਸਹੀ ਸੁਣਿਆ ਤੁਸੀਂ, ਮੈਲਬੌਰਨ ਦਾ ਜਾਣਿਆ ਪਹਿਚਾਣਿਆ ਨਾਮ ਸਟਾਰ ਮੋਟਰ ਵਰਕਸ। ਗੱਡੀ ਦੀ ਸਰਵਿਸ ਕਰਾਉਣੀ ਹੈ, ਟਾਇਰ ਪਵਾਉਣੇ ਹੈ, ਰੋਡ ਵਰਥੀ ਸਰਟੀਫਿਕੇਟ ਲੈਣਾ ਹੈ, ਸਭ ਕੁਝ ਹੈ ਉਪਲਬਧ, ਕਿਉਂਕਿ ਇਹ ਹੈ ਕਾਰਾਂ ਲਈ ਵਨ ਸਟਾਪ ਸ਼ਾਪ। ਨਵ ਮੱਲੀ, ਨਛੱਤਰ ਉੱਪਲ, ਅਮਨ ਮੱਲੀ, ਜਤਿੰਦਰ ਰਾਣਾ ਤੇ ਸਾਰੀ ਟੀਮ ਤਸੱਲੀ ਬਖਸ਼ ਕੰਮ ਦੀ ਫੁੱਲ ਗਾਰੰਟੀ ਹੈ। ਅੱਜ ਹੀ ਸੰਪਰਕ ਕਰੋ star motor works Pakenham, star motor works Clyde, star motor works Cranbourne West. ਤੇ ਖੁਸ਼ੀ ਦੀ ਗੱਲ ਹੈ ਕਿ ਬਹੁਤ ਹੀ ਜਲਦ ਮੈਲਬੌਰਨ ਦੇ ਵੈਸਟ ਵਿੱਚ ਵੀ ਤੁਸੀਂ ਦੇਖੋਗੇ star motor works. Star motor works.